ਅੱਜ ਸਵੇਰੇ ਕਿੱਥੇ ਗਿਆ ਸੀਗਾ? ਪੱਖੋਵਾਲ ਗਿਆ ਸੀ। ਆ ਕਿਸਮਤ ਪਤਾ ਕੀ ਹੁੰਦੀ ਆ? ਕਿਸਮਤ ਸੁਣੋ ਦੋਸਤੋ, ਆ ਬੰਦਾ ਮੇਰੇ ਨਾਲ ਆਇਆ ਵਾ, ਇੱਧਰ ਆ।
ਹਾਂਜੀ।
ਕਿਸਮਤ ਪਤਾ ਕੀ ਹੁੰਦੀ ਆ?
ਹਾਂਜੀ ਹਾਂਜੀ ਵੀਰੇ।
ਆ ਬੰਦਾ ਅੱਜ ਇੱਕ ਹਫ਼ਤੇ ਪਹਿਲਾਂ ਮੈਨੂੰ ਮਿਲਿਆ ਸੀ, ਕਹਿੰਦਾ ਸੀ ਭਾਜੀ ਮੇਰੇ ਕੋਲ ਕੰਮ ਨਹੀਂ ਹੈਗਾ ਤੇ ਮੈਨੂੰ ਕੰਮ ਦੇ ਦਿਓ।
ਹਾਂਜੀ। ਕੰਮ ਨਹੀਂ ਹੈਗਾ।
ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਬੜਾ ਲੱਭਿਆ, ਮੈਂ ਫਿਰ ਮੈਂ ਕਿਹਾ ਚੱਲ ਯਾਰ ਕੋਈ ਨਹੀਂ, ਆਪਾਂ ਇਹਨੂੰ ਕੰਮ ਦੇ ਦਿੰਦੇ ਹਾਂ।
ਕੰਮ।
ਟਾਈਲਾਂ ਦਾ ਕੰਮ ਕਰਾਉਣਾ ਸੀਗਾ, ਟਾਈਲਾਂ ਪਈਆਂ ਨੇ ਆ ਦੇਖੋ।
ਹਾਂਜੀ ਹਾਂਜੀ।
ਮੈਂ ਇਹਨੂੰ ਲੈ ਆਇਆ, ਮੈਂ ਕਿਹਾ ਚੱਲ ਕੰਮ ਕਰਨਾ। ਇਹ ਵਿਚਾਰਾ ਸਵੇਰੇ ਕਿੱਥੇ ਗਿਆ ਸੀ ਤੂੰ ਸਵੇਰੇ?
ਮੈਂ ਪੱਖੋਵਾਲ ਗਿਆ ਸੀਗਾ ਜੀ।
ਕੀ ਕਰਨ ਗਿਆ ਸੀ?
ਕੰਮ ਦੇਖਣ ਗਿਆ ਸੀਗਾ।
ਤੇ ਫਿਰ ਕੀ ਹੋਇਆ, ਕੰਮ ਮਿਲਿਆ ਨਹੀਂ?
ਕੰਮ ਉੱਥੇ ਮਿਲਿਆ ਨਹੀਂ ਜੀ।
ਫਿਰ ਉਦੋਂ ਬਾਅਦ ਕੀ ਹੋਇਆ, ਕੀ ਕਹਿੰਦੇ ਨੇ, ਘਰੇ ਤੇਰੇ ਰਾਸ਼ਨ ਪਾਣੀ ਖਾਣਾ ਪੀਣਾ ਕੀ ਦਿੱਕਤ ਸੀ?
ਉਸ ਹਾਂਜੀ, ਸਾਨੂੰ ਦਿੱਕਤ ਸੀਗਾ ਜੀ। ਇੱਕ ਅੱਜ ਇੱਕ ਮਹੀਨਾ ਹੋਣ ਚੱਲਿਆ, ਮੇਰੇ ਕੋਲ ਰਾਸ਼ਨ ਪਾਣੀ ਦੇ ਬਹੁਤ ਔਖਾ ਹੋਇਆ ਸੀਗਾ। ਮੈਂ ਦੁਕਾਨ 'ਤੇ ਵੀ ਜਾਂਦਾ ਰਿਹਾ ਕੰਮ ਪਿੱਛੇ, ਪਰ ਮੈਨੂੰ ਕੰਮ ਨਹੀਂ ਲੱਭਦਾ ਸੀਗਾ, ਨਾ ਕੰਮ ਮਿਲਦਾ ਸੀਗਾ। ਅੱਜ ਤੁਹਾਡੇ ਨਾਲ ਮੈਂ ਮਿਲਿਆ, ਮੈਨੂੰ ਕੰਮ ਵੀ ਲੱਭਿਆ ਔਰ ਮੈਨੂੰ ਦੋ ਸੌ ਰੁਪਇਆ ਵੀ ਲੱਭਿਆ ਜੀ।
ਹੂੰ ਦੋ ਸੌ ਕੀ ਆ, ਝੂਠ ਬੋਲਦਾ ਦਿਖਾ।
ਨਹੀਂ ਨਹੀਂ, ਹੁਣ ਜੋ ਹੈਗਾ ਸੱਚ 'ਚ ਬੋਲਾਂਗੇ। ਸਭ ਤੋਂ ਬੜੀ ਗੱਲ ਹੈ, ਤੁਹਾਡੇ ਨਾਲ ਰਹਿ ਕਰਕੇ ਮੈਨੂੰ ਜੋ ਸੁਭਾਅ ਔਰ ਪਿਆਰ ਮਿਲਿਆ ਨਾ, ਜੋ ਸਨਮਾਨ ਮਿਲਿਆ ਨਾ, ਉਹ ਕਿਸੇ ਹੋਰ ਤੋਂ ਨਹੀਂ ਮਿਲ ਸਕਦਾ ਭਾਜੀ।
ਹਾਂ ਹਾਂ ਹਾਂ
ਇਹ ਤੁਹਾਡਾ ਧੰਨਵਾਦ ਕਰਦਾ ਮੈਂ।
ਦੇਖ ਰੱਬ ਆਪ ਆਉਂਦਾ ਨਾ, ਅੱਜ ਤੇਰੇ ਕੋਲ ਰੱਬ ਆਪ ਆਇਆ ਚੱਲ ਕੇ, ਚੱਲ ਕੇ ਮੀਨਸ ਵੀ ਆਪਾਂ ਆ ਰਹੇ ਸੀ, ਤੈਨੂੰ ਕਿੰਨੇ ਪੈਸੇ ਮਿਲੇ?
ਹਾਂਜੀ ਹਾਂਜੀ ਹਾਂਜੀ। ਆ ਹਾਂਜੀ ਹਾਂਜੀ। ਇਹ ਹਾਂਜੀ ਹਾਂਜੀ ਹਾਂ। ਹਾਂਜੀ, ਉਹ ਮਿਲਿਆ ਜੀ ਮੈਨੂੰ।
ਮਿਲੇ ਆ ਨਾ?
ਹਾਂਜੀ ਹਾਂਜੀ।
ਇਹ ਬਾਈ ਵਿਚਾਰਾ ਸਵੇਰ ਦਾ ਨਾ ਘੁੰਮ ਰਿਹਾ ਸੀਗਾ, ਮੈਨੂੰ ਕਹਿੰਦਾ ਭਾਜੀ ਮੈਂ ਕੰਮ ਕਰਨਾ ਵਾ, ਮੇਰੇ ਕੋਲ ਇੱਕ ਰੁਪਈਆ ਨਹੀਂ, ਮੇਰੇ ਘਰ ਦੇ ਵਿੱਚ ਆਟਾ ਵੀ ਨਹੀਂ ਹੈਗਾ। ਸਹੀ ਗੱਲ ਆ।
ਹਾਂ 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 ਹਾਂ।
ਕਹਿੰਦਾ ਭਾਜੀ ਮੈਂ ਦੁਕਾਨਾਂ ਤੇ ਜਾ ਰਿਹਾ, ਮੈਨੂੰ ਕਿਤੋਂ ਨਹੀਂ ਕੰਮ ਮਿਲ ਰਿਹਾ। ਰੱਬ ਨੇ ਇਹਦੀ ਇਹੋ ਜਿਹੀ ਸੁਣੀ, ਰਾਹ 'ਚ ਆਂਦੇ ਹੋਏ ਨਾ ਚੀਕਾਂ ਮਾਰਨ ਲੱਗ ਗਿਆ, ਭਾਜੀ ਗੱਡੀ ਰੋਕੋ।
ਸੁਣੀ, ਹਾਂਜੀ। ਹਾਂ ਲੱਗਾ।
ਮੈਂ ਕਿਹਾ ਭੈਣ ਚੋ ਲੱਗਦਾ ਤਾਂ ਪੈਰ ਪੂਰ ਆ ਗਿਆ।
ਹਾਂਜੀ।
ਜਦ ਦੇਖਿਆ ਰਾਹ 'ਚ ਨਾ ਅੱਠ ਸੌ ਨੌ ਸੌ ਰੁਪਈਆ ਗਿਰਿਆ ਪਿਆ ਸੀਗਾ।
ਹਾਂ। ਜਿਹੜਾ ਜੀ, ਹਾਂਜੀ, ਸਾਰੇ ਬੰਦੇ ਨੇ, ਤਿੰਨ ਬੰਦੇ ਨੇ ਅਸੀਂ ਇਕੱਠੇ ਕੀਤੇ ਸੀ। ਦੋ ਬੰਦੇ ਇੱਕ ਹੋਰ ਸੀਗੇ ਬੰਦੇ, ਉਹਨੇ ਵੀ ਜਿਹਨੂੰ ਰੱਬ ਜਿੰਨੇ ਕੁ ਦਿੱਤਾ ਸੀਗਾ, ਉਹਨੇ ਵੀ ਆਪਣਾ ਹਿੱਸਾ ਲ- ਮਿਲ ਗਿਆ ਉਹਨੂੰ, ਇਹਨੂੰ ਵੀ ਮਿਲ ਗਿਆ, ਸਾਨੂੰ ਵੀ ਮਿਲ ਗਿਆ।
ਹਾਂ
ਕਿਉਂਕਿ ਆਪਾਂ ਨੂੰ ਜੀ ਭਾਜੀ ਬਹੁਤ ਜ਼ਿਆਦਾ ਲੋੜ ਸੀਗੀ ਪੈਸੇ ਦੀ।
ਹੁਣ ਗ-
ਆਪਾਂ ਝੂਠ ਕੀ ਕਰਨਾ ਹੈਗਾ, ਕਿਉਂਕਿ ਆਪਾਂ ਕੰਮ ਪਿੱਛੇ ਜਾਂਦੇ ਹਾਂ, ਕੰਮ ਹੀ ਪੈਸੇ ਦੇ ਹੀ ਪਿੱਛੇ ਜਾਂਦੇ ਜੋ ਨਾ।
ਅੱਜ ਕਿਹਨੇ ਸੁਣੀ ਹੈ ਤੇਰੀ ਫਿਰ?
ਰੱਬ ਨੇ ਸੁਣਿਆ ਵੀਰ ਜੀ।
ਕਿਹੜੇ ਰੱਬ ਨੇ? ਨਾਲੇ ਤੂੰ ਕਹਿੰਦਾ ਇਹ ਹੋਇਆ ਪੌਣਾ ਹਾਰੀ ਹੈ, ਪੌਣਾ ਹਾਰ।
ਹਾਂ ਅਸੀਂ ਹਾਂਜੀ ਜੈ ਅਸੀਂ ਤਾਂ ਪੌਣਾ ਹਰੀ ਦਾ ਹੀ ਭਗਤ ਹੈਗਾ ਜੀ। ਆਪਾਂ ਬਾਬਾ ਬਾਲਕ ਨਾਥ ਦਾ ਮੰਦਿਰ ਤੇ ਮੱਥਾ ਵੀ ਠੇਕਿਆ ਸੀਗਾ ਆਂਦੇ ਸਮੇਂ।
ਕੀ ਟੇਕਿਆ ਸੀ ਮੱਥਾ?
ਉਹ ਮੈਂ ਕਿਹਾ ਸੀਗਾ, ਹੇ ਪੌਣਾ ਹਰੀ, ਤੂੰ ਮੇਰੇ ਉੱਪਰ ਮਿਹਰ ਕਰੀ, ਕਿਰਪਾ ਕਰੀ, ਮੇਰਾ ਰੱਖਿਆ ਕਰੀ, ਤੂੰ ਹੀ ਮੇਰੀ ਮਦਦ ਕਰੀ, ਬਸ ਫਿਰ ਬਸ।
ਤੇ ਫਿਰ ਮਦਦ ਹੋ ਗਈ ਅੱਜ?
ਹਾਂਜੀ, ਮਦਦ ਹੋ ਗਈ ਹੈ।
ਬਾਈ ਜੀ ਐ ਕਿਸਮਤ ਹੁੰਦੀ ਆ, ਦੇਖ ਲਓ ਵਿਚਾਰੇ ਨੂੰ ਪੈਸੇ ਮਿਲੇ ਨੇ। ਚਲੋ ਅੱਜ ਇਹਦੇ ਕੋਲ ਆਟਾ ਨਹੀਂ ਸੀ, ਮੈਂ ਇਹਨੂੰ ਕੰਮ ਲਈ ਲੈ ਕੇ ਆਇਆ, ਆਉਂਦੇ ਹੀ ਇਹਨੂੰ ਪੈਸੇ ਲੱਭ ਗਏ।
ਹਾਂ ਹਾਂ।
ਹੁਣ ਮੈਨੂੰ ਅੱਧੇ ਨਹੀਂ ਦੇ ਰਿਹਾ ਇਹ, ਬਣਦੇ ਆ ਮੇਰੇ ਕਿ ਨਹੀਂ ਅੱਧੇ?
ਨਹੀਂ ਵੀਰ ਜੀ, ਇਹ ਤੁਹਾਡੇ ਨਹੀਂ ਬੰਦੇ, ਸਾਡੇ ਬੰਦੇ ਹੈਗਾ, ਕਿਉਂਕਿ ਪੌਣਾ ਹਰੀ ਨੇ ਸਾਨੂੰ ਦਿੱਤਾ ਵਾ, ਉਹਦੇ ਚ ਤੱਕ ਲੈ ਲਓ ਅਲੱਗ ਗੱਲ ਹੈ, ਪਰ ਆਪਾਂ ਨੂੰ ਮੇਰਾ ਹੱਕ ਆ, ਮੈਨੂੰ ਮਿਲਿਆ, ਤੁਹਾਡਾ ਹੱਕ ਤੈਨੂੰ ਮਿਲਿਆ ਜੀ। ਇਹ ਆਪਣੇ ਹੱਕ ਦਾ ਹੁੰਦਾ ਗਾ।
ਐਕਟਿਵਾ ਐਕਟਿਵਾ ਕਿਹਨੇ ਰੋਕੀ ਸੀ?
ਐਕਟਿਵਾ ਤੁਸੀਂ ਰੋਕੀ ਸੀ ਕਿ ਰੁਕਾਇਆ ਅਸੀਂ ਸੀਗਾ ਵੀਰ ਜੀ।
ਤੈਨੂੰ ਵਾਪਸ ਕਿਹਨੇ ਬੁਲਾਇਆ ਵੀ ਮੇਰੇ ਕੋਲੇ ਆ ਜਾ?
ਤੁਸੀਂ ਬੁਲਾਇਆ ਸੀਗਾ, ਪਰ ਮੈਂ ਉਹਦੇ ਬਾਅਦ ਮੈਂ ਤੈਨੂੰ ਕਿਹਾ ਸੀਗਾ ਕਿ ਮੈਂ ਵਾਪਸ ਨਹੀਂ ਆ ਸਕਦਾ, ਫਿਰ ਵੀ ਮੈਂ ਕਿਹਾ ਕਿ ਚਲੋ ਕੋਈ ਗੱਲ ਨਹੀਂ।
ਫਿਰ ਮੈਂ ਮੈਂ ਤੈਨੂੰ ਕਿਹਾ ਵੀ ਵਾਪਸ ਆ, ਫਿਰ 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 ਐਕਟਿਵਾ ਮੈਂ ਰੋਕੀ।
ਹਾਂਜੀ ਹਾਂਜੀ ਹਾਂਜੀ।
ਫਿਰ ਫਿਰ ਇੱਕ ਮਿੰਟ, ਤੈਨੂੰ ਪੰਜ ਸੌ ਦਾ ਨੋਟ ਕਿਹਨੇ ਦਿਖਾਇਆ?
ਆਹੋ ਹੋ ਜੀ, ਬਸ ਹੁਣ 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 ਬਸ ਕਰੋ, ਵੀਡੀਓ ਵੀਡੀਓ ਵਾਇਰਲ ਨਾ ਕਰ ਦਿਓ,
ਤੇ ਇਹਨੂੰ ਪੰਜ ਸੌ ਮੇਰੇ ਅੱਧੇ ਬਣਦੇ ਆ ਕਿ ਨਹੀਂ ਬਣਦੇ ਜੀ? ਇਹ ਦੇ ਨਹੀਂ ਰਿਹਾ, ਤੁਸੀਂ ਦੱਸੋ।
ਹੁਣ ਵੀਡੀਓ ਵਾਇਰਲ ਨਾ ਕਰ ਦਿਓ।
ਆਪਾਂ ਤਾਂ ਕੀ ਲੈਣੇ ਵਿਚਾਰੇ ਤੋਂ। ਚਲੋ ਇਹ ਵਿਚਾਰਾ ਸਵੇਰ ਦਾ ਨਾ ਜਦ ਇਹਨੂੰ ਪੈਸੇ ਲੱਭੇ ਨੇ, ਇੰਨਾ ਕੁ ਖੁਸ਼ ਹੋਇਆ ਪਿਆ, ਜੈ ਬਾਬਾ ਪੌਣਾ ਹਾਰੀ, ਜੈ ਬਾਬਾ ਇਹ ਜੈ।
ਹਾਂ, ਜੈ ਜੈ ਪੌਣਾ ਹਰੀ ਜੈ।
ਪਰ ਪੈਸੇ ਅੱਧੇ ਬਣਦੇ ਆ ਮੇਰੇ ਨਾ ਭਾਈ, ਅੱਧੇ ਬਣਦੇ ਆ ਮੇਰੇ, ਮੈਂ ਲੈਣੇ ਆ ਦਿਹਾੜੀ 'ਚ ਕੱਟੂੰਗਾ ਮੈਂ ਅੱਧੇ ਪੈਸੇ।
ਇਹਦੇ।
ਪੇਟੀ ਲੱਭ ਜੂਗੀ ਤਾਂ ਦੁੱਖ ਦੂਰ ਹੋ ਜੂ, ਉਹ ਤਾਂ ਗੱਲ ਠੀਕ ਆ, ਪਰ ਜਿਹਦੀ ਗੁੰਮੂਗੀ ਉਹ ਉਹਦਾ ਕੀ ਹੋਊਗਾ? ਉਹਨੂੰ ਤਾਂ ਦੁੱਖ ਪੈ ਜਾਣਾ ਹੈ।
ਉਹ ਤਾਂ ਬਦਦੁਆ ਹੀ ਦਊਗਾ, ਪਰ ਆਪਾਂ ਕਿਸੇ ਦਾ ਜੇਬ ਤੇ ਨਹੀਂ ਨਾ ਖੋਇਆ।
ਫੇਰ?
ਬਦਦੁਆ ਕਿਉਂ ਦੇਵਾਂ?
ਹਾਂ, ਜੇਬ ਤੋਂ ਤਾਂ ਨਹੀਂ ਖੋਇਆ ਹੈਗਾ, ਪਰ ਕਹਿਣ ਦਾ ਮਤਲਬ ਇਹ ਆ ਵੀ ਤੇਰੀ ਕਿਸਮਤ ਚਮਕ ਗਈ, ਤੈਨੂੰ ਮਿਲ ਗਿਆ, ਪਰ ਜਿਹਦੇ ਗੁੰਮੇ ਨੇ ਉਹ ਵਿਚਾਰਾ ਉਹ ਵੀ ਤਾਂ ਰੋਂਦਾ ਹੋਊ।
ਹਾਂਜੀ, ਕਿਸੇ ਦਾ ਜੇਬ ਖੋਣਾ ਬਦਦੁਆ ਹੈ। ਹਾਂ, ਉਹ ਉਹ ਵੀ ਰੋਂਦਾ
ਉਹ ਸਿਰ ਸਿਰੇ ਪਤਾ ਨਹੀਂ ਕਿਵੇਂ ਵਿਚਾਰਾ ਕਿੱਥੋਂ ਪੈਸੇ ਇਕੱਠੇ ਕਰਕੇ ਕਿੱਥੇ ਜਾ ਰਿਹਾ ਸੀ। ਹੈਂ, ਹੁਣ ਆਹ ਦੇਖ ਲਾ, ਆਹ ਸਾਰਾ ਕੰਮ ਕਰਨ ਵਾਲਾ ਵਾ, ਸਮਝ ਗਿਆ?
ਬਿਲਕੁਲ ਬਿਲਕੁਲ। ਤੇ ਵੀ ਨਹੀਂ ਸੀਗਾ। ਮੈਂ ਪੜੋਸੀਆਂ ਨੂੰ, ਮੈਂ ਮੰਮੀ ਆਪਣੀ ਵਾਈਫ ਨੂੰ ਕਿਹਾ ਕਿ ਜੀ ਸੌ ਰੁਪਇਆ ਮੰਗ ਲਓ, ਮੈਂ ਸ਼ਾਮ ਦਿਹਾੜੀ ਲਾ ਕਰਕੇ ਉਹਨੂੰ ਵਾਪਸ ਮੋੜ ਦਾਂਗੇ। ਕਹਿੰਦਾ ਚਲੋ ਕੋਈ ਗੱਲ ਨੀ। ਉਹਨੇ ਸੌ ਰੁਪਇਆ ਦੇ ਕੇ ਮੈਨੂੰ ਤੇਲ ਪਵਾ ਕੇ ਚਲਾ ਗਿਆ। ਉਧਰੋਂ ਕੰਮ ਤੇ ਜਵਾਬ ਹੋ ਗਿਆ ਸੀਗਾ, ਠੀਕ ਹੈ। ਮੈਨੂੰ ਬੁਲਾ ਕਰਕੇ ਕੋਈ ਦੂਜੇ ਬੰਦੇ ਨੂੰ ਬਾਹਰ ਲਿਆ ਸੀਗਾ, ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਮੈਂ ਗਿਆ ਤਾਂ ਕਹਿੰਦਾ ਕਿ ਯਾਰ ਹੁਣ ਤੂੰ ਰਹਿਣ ਦੇ, ਉਹ ਬੰਦਾ ਆ ਗਿਆ, ਮੇਰਾ ਪੁਰਾਣਾ ਵਾਲਾ ਬੰਦਾ ਆ ਗਿਆ, ਠੀਕ ਹੈ ਜੀ। ਫਿਰ ਮੈਂ ਉੱਥੋਂ ਬੜਾ ਮਾਯੂਸ ਆਇਆ ਸੀਗਾ। ਉਧਰੋਂ ਨਾ ਉਹ ਜੈਨ ਮੰਦਿਰ ਤੋਂ ਹੋਤੇ ਹੋਏ ਨਾ ਇੱਕ ਮੰਦਿਰ ਆਂਦਾ, ਬਾਬਾ ਬਾਲਕ ਨਾਥ ਮੰਦਿਰ ਹੈਗਾ ਉੱਥੇ, ਜਿੱਥੇ ਪੈਟਰੋਲ ਪੰਪ ਦੇ ਨੇੜੇ। ਉੱਥੇ ਨਾ ਮੇਰਾ ਕੀ ਦਿਲ ਦਿਮਾਗ ਹੋਇਆ, ਮੈਂ ਉਧਰ ਗੱਡੀ ਘੁਮਾ ਕੇ ਨਾ ਮੈਂ ਮੰਦਿਰ ਚਲਾ ਗਿਆ। ਮੰਦਿਰ ਦਾ ਗੇਟ ਬੰਦ ਸੀਗਾ, ਫਿਰ ਵੀ ਮੈਂ ਚੱਪਲ ਉਤਾਰ ਕਰਕੇ ਮੈਂ ਉੱਥੇ ਮੱਥਾ ਟੇਕਿਆ। ਮੈਂ ਕਿਹਾ ਪੌਣਾ ਹਰੀ ਤੂੰ ਮੇਰੀ ਕਿਰਪਾ ਕਰੀ ਕਿ ਰਾਤ ਸ਼ਾਮ ਦਾ ਮੈਨੂੰ ਔਖਾ ਨਾ ਹੋਵੇ। ਤਾਂ ਇਹਨਾਂ ਕੋਲ ਮੈਂ ਈਸ਼ਾ ਨਗਰ ਪੁਲ ਪਾਰ ਕਰਕੇ ਨਾ, ਜਿੱਥੇ ਠੇਕਾ ਨਹੀਂ ਹੈਗਾ, ਉੱਥੇ ਮੈਂ ਉਹਨੂੰ ਰੋਕ ਕਰਕੇ ਗੱਡੀ, ਮੈਂ ਕਿਹਾ ਵੀਰ ਜੀ ਤੁਸੀਂ ਉਧਰ ਨੌ ਨੰਬਰ ਗਲੀ 'ਚ ਉਧਰ ਨੂੰ ਜਾਊਂਗਾ, ਫਿਰ ਉਧਰੋਂ ਆਊਂਗਾ, ਤੁਸੀਂ ਇੱਧਰ ਨੂੰ ਆ ਜਾਓ। ਤਾਂ ਕਹਿੰਦਾ ਨਹੀਂ ਨਹੀਂ, ਤੂੰ ਏਦਾਂ ਕਰ, ਤੂੰ ਆਪਣਾ ਤੇਲ ਜ਼ਰੂਰੀ ਹੈਗਾ ਫੂਕਣਾ, ਤੂੰ ਮੇਰੇ ਗੱਡੀ ਤੇ ਜਾਏਗਾ। ਤਾਂ ਮੈਂ ਕਿਹਾ ਫਿਰ ਮੈਂ ਆਊਂਗਾ ਕਿੱਦਾਂ ਉਧਰ? ਕਹਿੰਦਾ ਨਹੀਂ, ਫਿਰ ਮੈਂ ਨਾਲ ਹੀ ਆਊਂਗਾ, ਮੈਂ ਤੇਰੇ ਨਾਲ ਹੀ ਆਊਂਗਾ, ਤੂੰ ਮੇਰੇ ਘਰੇ ਗੱਡੀ ਖੜਾ ਦੇ ਤੇ ਤੂੰ ਮੇਰੇ ਨਾਲ ਹੀ ਚੱਲ। ਮੈਂ ਕਿਹਾ ਚਲੋ, ਇਹਨਾਂ ਦਾ ਕਹਿਣਾ ਉਠਾਇਆ ਨੇ, ਮੈਂ ਮੰਨ ਲਿਆ। ਮੰਨ ਕੇ ਇਹਦੇ ਘਰੇ ਐਕਟਿਵਾ ਖੜੀ ਕਰਕੇ ਸਮਾਨ ਰੱਖ ਕੇ ਮੈਂ ਇਹਦੇ ਨਾਲ ਆ ਗਿਆ। ਜਦੋਂ ਉਧਰੋਂ ਨਿਕਲਿਆ ਨਾ, ਮੇਰੇ ਮਾਈਂਡ ਵਿੱਚ ਇਹੀ ਸੀਗਾ ਕਿ ਮੈਂ ਸ਼ਾਮ ਦਾ ਬੜਾ ਔਖਾ ਹੀ ਹੋ ਜਾਊਂਗਾ, ਕਿਉਂਕਿ ਅੱਜ ਤੋਂ ਕੰਮ ਹੋਇਆ, ਕੱਲ ਸ਼ੁਰੂ ਕਰਾਂਗੇ ਤਾਂ ਭਾਜੀ ਨੂੰ ਕਹਿ ਵੀ ਸਕਦੇ ਕਿ ਹਾਂ ਭਾਜੀ ਮੈਨੂੰ ਦੋ ਚਾਰ ਪੰਜ ਸੌ ਰੁਪਇਆ ਦੇ ਦਿਓ। ਜਦੋਂ ਕੰਮ ਤੱਕ ਸ਼ੁਰੂ ਨਹੀਂ ਹੁੰਦਾ ਉਦੋਂ ਤੱਕ ਇੱਕ ਰੁਪਇਆ ਮੰਗਣ ਦਾ ਹੱਕਦਾਰ ਨਹੀਂ ਹੈਗਾ ਆਪਾਂ ਕਿਸੇ ਵੀ, ਠੀਕ ਹੈ ਨਾ।
ਹੂੰ
ਤੋ ਇਹਨੇ ਜਦੋਂ ਗੱਡੀ ਤੋਰਿਆ ਨਾ, ਉਧਰ ਦੇਖਿਆ ਮੈਂ ਉਧਰੋਂ ਨਾ ਜਦੋਂ ਜਾ ਰਿਹਾ ਸੀ ਨਾ, ਮੈਨੂੰ ਦੂਰੋਂ ਨਿਗਾਹ ਪੈ ਗਈ ਸੀਗੀ ਕਿ ਪੈਸਾ ਉੜਦਾ ਪਿਆ ਸੀਗਾ। ਤਾਂ ਮੈਂ ਜਦੋਂ ਪੈਸੇ ਉੜਦਾ ਪਿਆ ਸੀਗਾ ਨਾ, ਤਾਂ ਮੈਂ ਅੱਗੇ ਮੈਨੂੰ ਭਾਜੀ ਨੂੰ ਅੱਗੇ ਵੱਧ ਗਿਆ। ਮੈਂ ਕਿਹਾ ਭਾਜੀ ਭਾਜੀ ਰੁਕੋ ਰੁਕੋ ਰੁਕੋ।
ਮੈਨੂੰ ਪੈਸੇ ਮਿਲ ਗਏ।
ਹਾਂਜੀ ਹਾਂਜੀ, ਮਿਲ ਗਿਆ।
ਬਸ ਕਹਾਣੀ ਇੰਨੀ ਹੈ ਵੀ ਪੈਸੇ ਮਿਲ ਗਏ ਕੰਮ ਤੇ।
ਹਾਂ, ਪੈਸਾ ਪੈਸਾ ਹਾਂ
ਪੈਸੇ ਮਿਲ ਗਏ, ਹੁਣ ਕੰਮ ਵੱਲੋਂ ਹੌਲਾ ਹੋ ਗਿਆ। ਹੁਣ ਸਵੇਰ ਤੱਕ ਮੂੰਹ ਨੀ- ਨੀਵਾਂ ਹੋਇਆ ਪਿਆ ਸੀ ਵੀ ਕੰਮ ਮਿਲ ਜਾਵੇ, ਕੰਮ ਮਿਲ ਜਾਵੇ।
ਨਹੀਂ, ਜੋ ਸੱਚ ਹੈ ਭਾਈ, ਦੇਖੋ ਆਪ ਅਸੀਂ ਮੈਂ ਕਹਿੰਦਾ
ਸਵੇਰੇ ਲੇਬਰ ਲਿਆ ਕੇ ਪਹਿਲਾਂ ਆ ਸਾਰਾ ਵਢਾ ਦੇ। ਇਹ ਹੈਗੀ ਆ ਆਪਣੀ ਟਾਇਲਟ, ਦੇਖੀ ਪੈ ਜੋ ਕੁਛ ਕੀੜਾ ਮਕੌੜਾ ਨਾ ਹੋਵੇ। ਫਿਰ ਤਾਂ ਟੂਟੀਆਂ ਦਾ ਦੇਖ ਲਈ ਕਨੈਕਸ਼ਨ ਪਾਊ ਧਿਆਨ ਨਾਲ, ਠੀਕ ਆ?
ਰਹਿਣ ਦੋ ਭਾਈ ਜਾਓ, ਰਹਿਣ ਦਿਓ। ਚੱਲਦਾ ਪਿਆ ਨਾ ਸਾਰਾ।
ਇੱਥੋਂ ਸ਼ੁਰੂਆਤ ਕਰਦੇ ਆ, ਸਾਰੀ ਸਫਾਈ ਲੇਬਰ ਤੋਂ ਕਰਵਾ ਦੀ ਚੰਗੀ ਤਰ੍ਹਾਂ। ਤੇਰਾ ਆਪਦਾ ਘਰ ਆ, ਖੁਸ਼ ਆ ਮੇਰੇ ਨਾਲ ਕਿ ਨਹੀਂ ਖੁਸ਼?
ਹਾਂ, ਤੁਹਾਡੇ ਨਾਲ ਮੈਂ ਖੁਸ਼ ਹਾਂ ਮੈਂ।
ਕਿਸਮਤ ਚੰਗੀ ਆ।
ਚੰਗੀ ਹੈ, ਚੰਗੀ ਹੈ।
ਕੱਲ ਤੈਨੂੰ ਇੱਕੀ ਸੌ ਰੁਪਈਆ ਲੱਭੂਗਾ, ਪੱਕਾ ਵਾਅਦਾ ਮੇਰਾ।
ਚਲੋ ਫਿਰ ਤਾਂ ਪੌਣਾ ਹਰੀ ਦਾ ਕਿਰਪਾ ਕਰ ਕਰਕੇ ਉਹਨਾਂ ਦਾ ਇੱਕ ਡੱਬਾ ਮਿਠਾਈ ਦਾ ਵੀ ਚੜਾ ਕੇ ਆਵਾਂਗੇ ਫਿਰ।
ਆ ਇੱਧਰ ਦੇਖ, ਵੈਸੇ ਦੇਖ ਲੈ, ਤੈਨੂੰ ਲੱਡੂ ਖਵਾਇਆ ਸੀ ਮੈਂ, ਉਹ ਵੀ ਪ੍ਰਸ਼ਾਦ ਸੀ।
ਹਾਂਜੀ ਹਾਂਜੀ, ਇਹ ਉਹ ਪ੍ਰਸਾਦ ਹੀ ਸੀਗਾ, ਮੈਂ ਸਮਝ ਗਿਆ, ਪ੍ਰਸਾਦ ਹੀ ਸੀਗਾ ਵੀਰੇ। ਮੈਂ ਕਿਹਾ ਪ੍ਰਸਾਦ ਦਾ ਹੂੰ
ਹਾਂ, ਹੁਣ ਗੱਲ ਸੁਣ, ਇੱਧਰੋਂ ਸ਼ੁਰੂ ਕਰਨਾ ਕੱਲ ਤੋਂ ਕੰਮ ਤੂੰ।
ਕੱਲ ਪਹਿਲੇ ਇਹੀ ਸ਼ੁਰੂ ਕਰਨਾ।
ਕੱਲ ਪਹਿਲਾਂ ਆਹ ਸ਼ੁਰੂ ਕਰਦੇ, ਉੱਪਰੋਂ ਸ਼ੁਰੂ ਕਰਨਾ, ਹੋਰ ਕੀ, ਜਾਂ ਬਾਥਰੂਮ ਤੋਂ ਸ਼ੁਰੂ ਕਰਦੇ ਪਹਿਲਾਂ, ਠੀਕ ਆ? ਬਾਥਰੂਮ ਤੋਂ ਸ਼ੁਰੂ ਕਰਦੇ ਆ ਕਮਰਾ ਸ਼ੁਰੂ,
ਬਾ- ਬਾਥਰੂਮ ਵਾਲਾ ਟਾਇਲ ਬਾਰਾਂ ਅਠਾਰਾਂ ਆ।
ਉਹ ਦੇਖ ਦੇਖ ਲੈਂਦੇ ਆ ਆਪਾਂ। ਮਤਲਬ ਤੂੰ ਸ਼ੁਰੂਆਤ ਕਿੱਥੋਂ ਕਰਨੀ ਆ? ਬਾਥਰੂਮ ਆ ਸਾਰੀ ਸਫਾਈ ਲੇਬਰ ਤੋਂ ਕਰਾਉਣੀ ਆ। ਇੱਥੋਂ ਕਰਦੇ ਕਰਦੇ ਆ ਟਾਈਲਾਂ ਪੌੜੀ ਦੀਆਂ ਲਾਉਣੀਆਂ ਨੇ। ਇੱਕ ਚੀਜ਼ ਹੋਰ ਦੇਖ ਲਈ, ਜਾਲੀਆਂ ਰੱਖੀਆਂ ਹੋਈਆਂ ਨੇ ਕਿਤੇ ਉਰੇ, ਉਹਨਾਂ ਦਾ ਧਿਆਨ ਰੱਖੀ ਹੈਂ। ਪਹਿਲਾਂ ਇਹਨੂੰ ਨਾ ਸਵੇਰੇ ਲੇਬਰ ਨੂੰ ਕਹੀ ਵੀ ਆ ਸਾਫ਼ ਕਰੇ, ਇੱਥੇ ਜਾਲੀ ਆ, ਠੀਕ ਆ?
ਹਾਂ, ਇਹ ਤੋਂ ਬਾਅਦ ਆ ਥੱਲੇ ਆ ਕੇ ਆ ਪੌੜੀਆਂ ਦੀਆਂ ਟਾਈਲਾਂ ਅਲੱਗ ਆਈਆਂ ਹੋਈਆਂ ਨੇ ਦੋ ਬਾਏ ਚਾਰ ਦੀਆਂ, ਇੱਕ ਇੱਕ ਫੁੱਟ ਦਾ ਪੀਸ ਕੱਟ ਕੇ ਉਹ ਲਾਉਣਾ ਵਾ। ਆ ਸਾਡਾ ਮੋਟਰਸਾਈਕਲ ਮੇਰੇ ਡੈਡੀ ਦਾ ਵਾ, ਠੀਕ ਆ। ਇਹ ਤੇ ਡੈਡੀ ਮੇਰੇ ਡਿਊਟੀ ਜਾਂਦੇ ਹੁੰਦੇ ਸੀਗੇ, ਇਸ ਕਰਕੇ ਇਹਨੂੰ ਰੱਖਿਆ। ਇਹਨੂੰ ਐਨ ਟੌਪ ਦਾ ਬਣਾਵਾਂਗੇ ਆਪਾਂ, ਚੱਲਦਾ ਮੋਟਰਸਾਈਕਲ ਆ ਇਹ। ਫੇਰ ਦੇਖ, ਆ ਸੀਮਟ ਤੇਰਾ ਪਿਆ ਵਾ ਚਾਲੀ ਬੋਰੀਆਂ, ਸਮਝ ਗਿਆ? ਚਾਲੀ ਬੋਰੀਆਂ ਸੀਮਟ ਪਿਆ। ਇੱਥੇ ਲੱਗਣਾ ਤੇਰਾ ਸੋਲਾਂ ਬੱਤੀ ਦਾ ਸ਼ੈਂਕ, ਸਮਝ ਗਿਆ?
ਡਬਲ ਵਾਲਾ ਲੱਗਣਾ।
ਹਾਂ, ਡਬਲ ਵਾਲਾ ਲੱਗਣਾ। ਦੋ ਟੂਟੀਆਂ ਇੱਥੇ ਵੀ ਨੇ, ਆ ਤਿੰਨ ਟੂਟੀਆਂ ਨੇ। ਸੈਲਫ ਪੂਰੀ ਟੌਪ ਦੀ ਬਣਾਉਣੀ ਆ, ਕੰਮ 'ਚ ਕੋਈ ਕੁਤਾਹੀ ਨਹੀਂ। ਇਹ ਨਹੀਂ ਵੀ ਪਾਣੀ ਉਰੇ ਸੁੱਟਾਂ ਤੇ ਉਰੇ ਆਵੇ, ਪਾਣੀ ਉੱਥੇ ਜਾਣਾ ਚਾਹੀਦਾ। ਆਹ ਜਾਲੀ ਆ, ਦੇਖ ਲਾ, ਸਮਝ ਗਿਆ? ਇਹਨੂੰ ਖੋਲ ਲਈ। ਆਹ ਦਿਖਾ, ਜਾਲੀ ਆ ਸਾਰੀ ਸਾਫ਼ ਕਰਵਾਉਣੀ ਆ ਲੇਬਰ ਤੋਂ, ਪਾਣੀ ਜਾਂਦਾ ਹੋਣਾ ਚਾਹੀਦਾ ਤਾਂ ਟਾਇਲ ਲਾਉਣੀ ਆ। ਫਿਰ ਉਸ ਤੋਂ ਬਾਅਦ ਆਹ ਕਮਰਾ ਕਰ ਦੇਣਾ ਸ਼ੁਰੂ। ਐ ਤੂੰ ਆਪਦੇ ਹਿਸਾਬ ਨਾਲ ਬਣਾ ਲਈ ਸਿਸਟਮ, ਠੀਕ ਆ। ਇਹਦੇ ਐਂਗਲ ਲਿਆ ਦੂੰਗਾ ਤੈਨੂੰ ਮੈਂ। ਆਹ ਬਾਥਰੂਮ ਪੂਰਾ ਸੈੱਟ ਕਰ ਦੇਣਾ ਵਾ, ਟਾਇਲ ਪੂਰੀ ਦੱਬ ਕੇ ਲਾ ਦੇਣੀ ਆ ਚੰਗੀ ਤਰ੍ਹਾਂ, ਕੋਈ ਕਮੀ ਨਹੀਂ ਹੋਣੀ ਚਾਹੀਦੀ, ਠੀਕ ਆ?
ਇਹਦੇ 'ਚ ਕੈਮੀਕਲ ਵੀ ਰੱਖਣਾ ਕਿ ਵੈਸੇ ਲਗਾਉਣਾ ਹੈਗਾ?
ਕੈ ਬਿਨਾਂ ਕੈਮੀਕਲ, ਬਿਨਾਂ ਕੈਮੀਕਲ, ਬਿਨਾਂ ਕੈਮੀਕਲ, ਠੀਕ ਆ ਨਾ? ਹੁਣ ਉਹ ਵਿਚਾਰਾ ਕੀ ਕਰੂ ਜਿਹਦਾ ਪੈਸਾ ਗੁੰਮਿਆ ਵਾ, ਉਹਨੂੰ ਦੱਸ ਉਹਦਾ ਕੀ ਕੀਤਾ ਜਾਵੇ।
ਉਹਦਾ ਕੀ ਕੀਤਾ ਜਾਵੇ? ਉਹ ਤਾਂ ਬਸ ਉਹੀ ਕਹੂਗਾ ਹੁਣ ਉਹਦਾ ਕੀ ਕੀਤਾ ਜਾਵੇ ਉਹਦੀ।
ਕੀ ਪਤਾ ਉਹ ਵਿਚਾਰਾ ਸਵੇਰੇ ਸਵੇਰੇ ਪੈਸੇ ਲੈ ਕੇ ਕਿੱਥੇ ਜਾ ਰਿਹਾ ਸੀ।
ਉਹ ਅੱਜ ਕੱਲ੍ਹ ਪਤਾ ਕੀ ਹੈ, ਜਿਹੜੇ ਕਾੜਾ ਕੂੜਾ ਵਾਲਾ ਹੁੰਦਾ ਨਾ, ਵੱਡੇ ਜਿਹੜੇ ਸੌਕਾਰ ਜਿਹੜੇ ਹੁੰਦੇ ਨਾ, ਜ਼ਿਆਦਾ ਕਰਕੇ ਗਰੀਬਾਂ 'ਚ ਘੱਟ ਡਿੱਗਦੇ ਹੈਗਾ, ਸੌਕਾਰ ਦਾ ਪੈਸੇ ਜ਼ਿਆਦਾ ਡਿੱਗਦੇ, ਕਿਉਂਕਿ ਉਹ ਦਾਨ ਪੁੰਨ ਕਰਦਾ ਨਹੀਂ ਹੈਗਾ, ਤਾਂ ਕਰਕੇ ਤਾਂ ਗੁੰਮਿਆ।
ਹੂੰ ਤਾਂ ਉਹਦਾ ਗੁੰਮਿਆ ਹੈ। ਤੇ ਤੂੰ ਦਾਨ ਪੁੰਨ ਕਰਦਾ ਤਾਂ ਤੈਨੂੰ ਮਿਲਿਆ।
ਸਾ- ਸਾਡਾ ਤਾਂ ਕਦੇ- ਕਦੇ ਇੱਕ ਰੁਪਈਆ ਵੀ ਨਹੀਂ ਗੁੰਮਿਆ ਹੈਗਾ। ਕਿਉਂ ਨਹੀਂ ਗੁੰਮਿਆ? ਕਿਉਂਕਿ ਸਾਡੇ ਕੋਲ ਉਨਾ ਹੀ ਕੁ ਹੁੰਦਾ ਕਮਾਉਂਦਾ ਜਿੰਨਾ ਕੁ ਮੈਂ ਖਾਂਦਾ ਮੈਂ, ਉਨੀ ਕੁ ਮੇਰੇ ਕੋਲ ਬਸ।
ਜਦ ਤੂੰ ਕੋ ਜਿੰਨੇ ਕਮਾਣੇ ਉਹਨੇ ਖਾ ਜਾਣੇ ਆ ਤੇ ਫਿਰ ਬਚਣਾ ਕੀ ਹੈ, ਗੁੰਮਣਾ ਕਿੱਥੋਂ ਆ?
ਹਾਂ, ਤਾਂ ਸਾਡੇ ਗੁੰਮ ਬਚਣਾ, ਮੇਰੇ ਜੇਬ ਤੇ ਦਸ ਰੁਪਈਆ ਵੀ ਨਹੀਂ ਹੁੰਦਾ ਹੈਗਾ ਤਾਂ ਗੁੰਮੂਗਾ ਕੀ?
ਹੁਣ ਤੂੰ ਇੱਕ ਦਿਨ 'ਚ ਇੱਕ ਕਮਰਾ ਗਿਆ, ਮੈਂ ਫਾਈਨਲ ਕਰ ਦੂੰਗਾ ਹਨਾ।
ਹਾਂ, ਇੱਕ ਇੱਕ ਕਮਰਾ ਇੱਕ ਇੱਕ ਦਿਨ ਚ ਫਾਈਨਲ ਕਰਦਾ ਚੱਲ ਜਾਊਂਗਾ।
ਬਸ ਠੀਕ ਆ, ਚੱਲ ਡਨ ਆ। ਹੋਰ ਕੁਝ ਕਹਿਣਾ ਹੋਵੇ ਸੰ ਲੋਕਾਂ ਨੂੰ?
ਨਹੀਂ ਨਹੀਂ, ਆਪਾਂ ਨੂੰ ਕੁਝ ਨਹੀਂ ਕਰਨਾ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਜਿਹੜਾ ਪੋਨਾ ਹਰੀ ਨੇ ਤੁਹਾਡੇ ਨਾਲ ਮੈਨੂੰ ਮਿਲਾਇਆ, ਬਹੁਤ ਬਹੁਤ ਸ਼ੁਕਰੀਆ ਜੀ। ਉਹਨਾਂ ਦਾ ਮਾਲਕਾਂ ਦਾ ਸ਼ੁਕਰੀਆ ਅਦਾ ਕਰਦੇ।
ਬਸ ਠੀਕ ਆ।
ਹਰੀ ਦਾ ਨਾਮ ਲੈ ਕਰਕੇ ਆਪਾਂ ਕੰਮ ਸ਼ੁਰੂ ਕਰ ਦੇਣਾ ਬਸ।
ਆ ਹੁਣ ਦੇਖੋ, ਇਹ ਇਹ ਕੰਮ ਕੰਮ ਕਰਦਾ ਸੀ, ਇਹਨੂੰ ਸਵੇਰੇ ਸਵੇਰੇ ਲੱਭ ਗਿਆ ਸੱਤ ਅੱਠ ਸੌ ਰੁਪਈਆ ਤੇ ਹੁਣ ਇਹ ਕਹਿੰਦਾ ਜੀ ਮੈਂ ਸੋਚ ਕੇ ਦੱਸੂੰਗਾ।
ਭਾਜੀ, ਹਰ ਵਾਲੇ ਤੁਸੀਂ ਨਾ ਉਹ ਲੋਕਾਂ ਦੇ ਵੀਡੀਓ ਦਿਖਾ ਕੇ ਹਾਏ ਨਾ ਦਬਾਓ। ਜਿਹਨੇ ਬੰਦੇ ਨੇ ਦੇਖ ਲਿਆ ਨਾ, ਉਹਨੇ ਕਹਿਣਾ ਭਾਈ ਮੇਰਾ ਹੀ ਪੈਸਾ ਗਿਰਿਆ ਹੈਗਾ ਤਾਂ ਆ ਕੇ ਮੈਂ ਲੈਣ ਲੱਗਿਆ ਮੈਂ।
ਐਵੇਂ ਕਿਵੇਂ ਕਹਿ ਦੂਗਾ ਕੋਈ? ਹੁਣ ਤਾਂ ਦੋ ਤਿੰਨ ਦਿਨ ਹੋ ਗਏ,
ਯਾਰ ਯਾਰ ਦੋ ਤਿੰਨ ਦਿਨ ਹੋ ਗਏ, ਚਾਹੇ ਬੰਦਾ ਹਫਤਾ ਵੀ ਹੋਵੇ, ਅਗਲੇ ਨੂੰ ਬਰਾਮਦ ਮਿਲ ਗਿਆ ਹੋਵੇ, ਅਗਲੇ ਦੀ ਚੀਜ਼ ਬਰਾਮਦ।
ਦੋ ਘੰਟੇ ਹੀ ਹੋਏ ਨੇ, ਦੋ ਘੰਟੇ 'ਚ ਤਾਂ ਪੈਸਾ ਇੱਧਰ ਤੋਂ ਉੱਧਰ ਹੋ ਜਾਂਦਾ, ਸ਼ੇਅਰ ਮਾਰਕੀਟ ਡਿੱਗ ਜਾਂਦੀ ਆ।
ਇਹ ਇਹ ਸਭ ਚੀਜ਼ ਆਪਾਂ ਕੋਈ ਵੀ ਚੀਜ਼ ਨਾ ਆਪਾਂ ਇਹੀ ਹੁੰਦਾ ਹਜਮ ਨਹੀਂ ਕਰ ਪਾਉਂਦੇ ਆ। ਕੋਈ ਚੀਜ਼ ਹੁੰਦਾ ਨਾ ਓਪਨ ਕਰ ਦਿੰਦੇ ਆ।
ਹੂੰ ਤਾਂ ਹੀ ਹੁਣ ਤੂੰ ਕਹਿੰਦਾ ਵੀ ਮੈਂ ਘਰ ਦਾ ਕੰਮ ਸੋਚ ਕੇ ਦੱਸੂੰਗਾ ਹਨਾ।
ਮੈਂ ਤਾਂ ਕਿਸੇ ਨਾਲ ਸੋਚਣਾ ਹੀ ਨਹੀਂ ਹੈਗਾ, ਇਹ ਤਾਂ ਗੱਲ ਕਹੀ ਨਹੀਂ ਕਿ ਮੈਂ ਘਰੇ ਸੋਚ ਕੇ ਦੱਸ।
ਸਵੇਰੇ ਤਾਂ ਤੂੰ ਕਰਨ ਦੇ ਮੂਡ ਨਾਲ ਆਇਆ ਸੀ ਪੂਰਾ।
ਕਰਨ ਦਾ ਮੂਡ ਮੈਂ ਤਾਂ ਉਹ ਤਾਂ ਸਮਾਨ ਪਹਿਲੇ ਉਧਰ ਲੈ ਕੇ ਗਿਆ ਸੀਗਾ, ਕੱਲ ਤੋਂ ਉਹ ਵੀ ਗੱਲਾਂ ਨੇ ਜਵਾਬ ਦਿੱਤਾ ਦਿੱਤਾ ਸੀਗਾ।
ਆ ਦੇਖ ਲਓ ਜੀ, ਇਹ ਕਰਨ ਦੇ ਮੂਡ ਨਾਲ ਕੰਮ ਆਇਆ ਸੀ, ਹੁਣ ਇਹਨੂੰ ਆਟੇ ਦਾ ਹੋ ਗਿਆ ਜੁਗਾੜ। ਹੁਣ ਕਹਿੰਦਾ ਜੀ ਮੈਂ ਸ਼ਾਮ ਤੱਕ ਦੱਸਦਾ ਤੁਹਾਨੂੰ।
ਜੁਗਾੜ ਕਿਸੇ ਬੰਦੇ ਨੂੰ ਦ- ਦਾਰੂ ਦਾ ਜੁਗਾੜ ਹੁੰਦਾ ਜੀ, ਬੋਤਲਾਂ ਦਾ ਜੁਗਾੜ ਹੁੰਦਾ, ਸਾਨੂੰ ਆਟੇ ਦੀ ਜੁਗਾੜ ਹੋ ਗਿਆ ਜੀ। ਤੁਹਾਨੂੰ ਕਾਨ ਫਿਰ ਕੱਲ ਨੂੰ ਕੰਮ ਕਰਾਂਗੇ, ਫਿਰ ਤੁਹਾਡੇ ਨਾਲ ਫਿਰ ਕੋਈ ਦੋ ਹਜ਼ਾਰ ਲੱਭ ਜੂਗਾ, ਫਿਰ ਦੇਖ ਲਾਂਗੇ ਪਰਸੋਂ।
ਤੇ ਅੱਜ ਆਟਾ ਖਾ ਲੇਗਾ, ਕੱਲ ਕੀ ਕਰੇਗਾ ਫਿਰ?